ठीक <laughs> है सर थैंक यूदीप सिंह नरिंदर शर्मा कुमार ਹਾਂਜੀ ਸਰ ਬਟਿੰਡਾ ਜੁਆਇਨਿੰਗ ਕਰ ਰਹੀ ਠੀਕ ਹੈ ਨਾ ਸਰ ਅੱਜ ਮੈਂ ਬਟਿੰਡਾ ਜੁਆਇਨ ਕਰ ਲਿਆ ਐਜ਼ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਇਹਦੇ ਵਿੱਚ ਪੂਰੀ ਕੋਸ਼ਿਸ਼ ਹੋਊਗੀ ਕਿ ਜਿਹੜਾ ਜਿਹੜਾ ਮੇਰੇ ਕੰਮ ਕਰਨ ਵਾਲੇ ਆ ਉਹ ਟਾਈਮ ਸ਼ੇਅਰ ਅਸੀਂ ਕਰਾਂਗੇ ਤਾਂ ਕਿ ਜਿੰਨੇ ਵੀ ਸਿਟੀਜ਼ਨਸ ਹੈਗੇ ਆ ਉਹਨਾਂ ਨੂੰ ਜਲਦ ਤੋਂ ਜਲਦ ਫੈਸਿਲਿਟੀਆਂ ਮਿਲ ਸਕਣ ਜਿਆਦਾ ਤੋਂ ਜਿਆਦਾ ਜਿਹੜੀ ਕਲਨਰਲਸ ਡਰਾਈਵ ਜਿਹੜੇ ਆਵਾਰਾ ਪਸ਼ੂ ਹੈਗੇ ਆ ਉਹਨਾਂ ਬਾਰੇ ਜਿੱਥੇ-ਜਿੱਥੇ ਉਹਨਾਂ ਨੂੰ ਗਊਸ਼ਾਲਿਆਂ ਚ ਭੇਜਣਾ ਹੈ ਤਾਂ ਕਿ ਨੁਕਸਾਨ ਨਾ ਲੋਕਾਂ ਦਾ ਹੋਵੇ ਜਿਹੜੇ ਆ ਕੇ ਸਕੂਟਰਾਂ ਚ ਜਾਂ ਆਮ ਬੰਦਿਆਂ ਚ ਅਟੈਕ ਕਰਦੇ ਇਸ ਤੋਂ ਇਲਾਵਾ ਜਿਹੜੀਆਂ ਵੀ ਗਲੀਆਂ ਨਾਲੀਆਂ ਜਿੱਥੇ ਅਟੈਨਸ਼ਨ ਸ਼ਹਿਰ ਦੀ ਹੋਣੀ ਚਾਹੀਦੀ ਹੈ ਮੇਅਰ ਦੀ ਹੋਣੀ ਕਮਿਸ਼ਨਰ ਐਫਸੀ ਦੀ ਹੋਣੀ ਚਾਹੀਦੀ ਹੈ ਉਹ ਅਸੀਂ ਜੋ ਵੀ ਕੰਮ ਕਰਨ ਵਾਲਾ ਕਰਾਂਗੇ ਟਾਈਮ ਸੈਟ ਕਰਾਂਗੇ ਸਰ ਟ੍ਰੈਫਿਕ ਦੀ ਬਹੁਤ ਸਮੱਸਿਆ ਹੈ ਉਹਦੇ ਲਈ ਕੀ ਸੋਚਦੇ ਦੇਖੋ ਜਿਹੜਾ ਟ੍ਰੈਫਿਕ ਮੋਨਿਟਰਿੰਗ ਜ਼ਿਆਦਾ ਤਾਂ ਜਿਹੜੇ ਸਿਟੀਜ਼ਨਸ ਹੈ ਉਹਨਾਂ ਦਾ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਆਈ ਲਾਈਟਾਂ ਚੱਦੀਗੜ ਹੈਗੀ ਆਈ ਸੜਕਾਂ ਚੱਦੀਗੜ ਹੈਗੀ ਜਦੋਂ ਬੰਦਾ ਚੱਦੀਗੜ ਵਜਦਾ ਵੜਦਾ ਹੈ ਉੱਥੇ ਹੀ ਬੈਲਟ ਵੀ ਪਾ ਲੈਂਦਾ ਹੈ ਉੱਥੇ ਡਿਪਰ ਵੀ ਚਲਾ ਲੈਂਦਾ ਹੈ ਤਾਂ ਜਿੰਨੀ ਜ਼ਿੰਮੇਵਾਰੀ ਸਰਕਾਰ ਦੀ ਓਨੀ ਸਿਟੀਜ਼ਨਸ ਦੀ ਵੀ ਹੈਗੀ ਓਕੇ ਠੀਕ ਹੈ ਸਰ ਥੈਂਕ ਯੂ